ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਇਹ ਗਲੇ ਦਾ ਡਿਜ਼ਾਈਨ ਬਣਾ ਕੇ ਦਿਖਾਵਾਂਗੀ। ਇਹ ਗਲੇ ਦੇ ਡਿਜ਼ਾਈਨ ਦਾ ਬਹੁਤ ਟਰੈਂਡ ਹੈ। ਇਹਦੇ ਵਿੱਚ ਤੁਸੀਂ ਜਿਵੇਂ ਇਹ ਮੈਂ ਲੈਸ ਭਰੀ ਹੋਈ ਹੈ, ਤੁਸੀਂ ਪਿੰਟੈਕਸ ਵੀ ਪਾ ਸਕਦੇ ਹੋ, ਬਟਨ ਵੀ ਲਗਾ ਸਕਦੇ ਹੋ, ਉਹ ਤੁਹਾਡੀ ਮਰਜ਼ੀ ਹੈ। ਇਹ ਇਹਦੇ ਵਿੱਚ ਆਪਾਂ ਨੂੰ ਇੱਕ ਵੱਡਾ ਗਲਾ ਤਿਆਰ ਕਰਨਾ ਪੈਂਦਾ ਅਤੇ ਵੱਡੇ ਗਲੇ ਤਿਆਰ ਕਰਕੇ ਇਹ ਵਿੱਚ ਪੈਚ ਰੱਖ ਕੇ ਇਹਨੂੰ ਕਵਰ ਕਰਨਾ ਹੁੰਦਾ ਕੱਪੜੇ ਨਾਲ, ਅਤੇ ਫਿਰ ਇਹ ਡਿਜ਼ਾਈਨ ਮੈਂ ਤੁਹਾਨੂੰ ਬਣਾਉਣਾ ਸਿਖਾਵਾਂਗੀ। ਦੇਖੋ ਜੀ, ਇਹਦੇ ਲਈ ਨਾ ਆਪਾਂ ਨੂੰ ਪੇਸਟਿੰਗ ਪੇਪਰ ਹੋਣਾ ਆਪਣੇ ਕੋਲ ਜ਼ਰੂਰੀ ਚਾਹੀਦਾ। ਪੇਸਟਿੰਗ ਪੇਪਰ ਹੋਵੇ ਜਾਂ ਫਿਰ ਬੁਕਰਮ, ਚਾਰਟ ਵਾਲੀ ਬੁਕਰਮ ਹੋਵੇ। ਇਹ ਗਲਾ ਬਣਾਉਣ ਦੇ ਲਈ ਚਾਰਟ ਵਾਲੀ ਬੁਕਰਮ ਜਾਂ ਪੇਸਟਿੰਗ ਪੇਪਰ ਹੋਣਾ ਚਾਹੀਦਾ ਜੀ। ਅਤੇ ਇਹਦੇ ਲਈ ਪਹਿਲਾਂ ਆਪਾਂ ਨੇ ਇਹ ਪੇਸਟਿੰਗ ਪੇਪਰ ਮੈਂ ਡਬਲ ਫੋਲਡ ਕਰ ਲੈਣਾ। ਡਬਲ ਫੋਲਡ ਕਰਨ ਤੋਂ ਬਾਅਦ ਦੇਖੋ ਜੀ, ਇਹ ਮੈਂ ਪੰਜ ਇੰਚ ਡਬਲ ਵਿੱਚ ਇਹ ਪੰਜ ਇੰਚ ਲਿਆ ਜੀ, ਅਤੇ ਡਬਲ ਦੇ ਵਿੱਚ ਪੰਜ ਇੰਚ ਲੈ ਕੇ ਇੱਕ ਇੰਚ ਜਿਹੜਾ ਇਹ ਆਪਾਂ ਨੈਕ ਤਿਆਰ ਕਰਾਂਗੇ ਅਤੇ ਇੱਕ ਇੰਚ ਦੀ ਇਹਦੀ ਆਪਾਂ ਪੱਟੀ ਤਿਆਰ ਕਰਾਂਗੇ। ਫਿਰ ਉਹ ਤੋਂ ਬਾਅਦ ਇਹ ਆਪਣਾ ਦੇਖੋ ਜੀ ਇੰਨਾ ਨੈਕ ਰਹਿ ਜਾਣਾ ਇਹ ਤਿੰਨ ਇੰਚ। ਜੇ ਤੁਸੀਂ ਇਸ ਤੋਂ ਹੋਰ ਵੀ ਉਹ ਵੱਧ ਰੱਖਣਾ ਚਾਹੁੰਦੇ ਹੋ ਤਾਂ ਰੱਖ ਸਕਦੇ ਹੋ, ਜੇ ਤੁਸੀਂ ਘੱਟ ਰੱਖਣਾ ਚਾਹੁੰਦੇ ਹੋ ਤਾਂ ਤੁਸੀਂ ਇਸ ਤੋਂ ਗਲਾ ਘੱਟ ਰੱਖ ਵੀ ਸਕਦੇ ਹੋ ਜੀ। ਜਿਵੇਂ ਕਿ ਤੁਸੀਂ ਜੇ ਸਵਾ ਦੋ ਇੰਚ ਦਾ ਪਾਉਂਦੇ ਹੋ ਤਾਂ ਸਵਾ ਦੋ ਇੰਚ 'ਤੇ ਨਿਸ਼ਾਨ ਲਗਾ ਕੇ ਫਿਰ ਇੱਕ ਇੰਚ ਦੀ ਪੱਟੀ, ਇੱਕ ਦੀ, ਡੇਢ ਦੀ, ਤੁਸੀਂ ਜਿੰਨੀ ਵੀ ਚੌੜੀ ਪੱਟੀ ਰੱਖਣੀ ਹੈ ਉਹ 'ਤੇ ਨਿਸ਼ਾਨ ਲਗਾ ਲੈਣਾ। ਫਿਰ ਉਹ ਤੋਂ ਅੱਗੇ ਇੱਕ ਸਵਾ ਇੰਚ ਜਿੰਨਾ ਵੀ ਆਪਾਂ ਨੇ ਗਲਾ ਇੱਕ ਰੈਡੀ ਕਰਨਾ ਹੁੰਦਾ ਉਹਦਾ ਨਿਸ਼ਾਨ ਲਗਾਉਣਾ। ਪੈ ਅਤੇ ਤੁਸੀਂ ਇੱਥੋਂ ਦੇਖ ਲੈਣਾ ਪਹਿਲਾਂ, ਮੈਂ ਇੱਥੋਂ ਰੱਖਾਂਗੀ ਜੀ ਢਾਈ ਇੰਚ। ਢਾਈ ਇੰਚ ਤੋਂ ਫਿਰ ਆਪਾਂ ਇੱਕ ਇੰਚ ਦੀ ਜਿਹੜੀ ਆਪਾਂ ਪੱਟੀ ਤਿਆਰ ਕਰਾਂਗੇ ਉਹਦਾ ਨਿਸ਼ਾਨ ਲਗਾਵਾਂਗੇ, ਅਤੇ ਫਿਰ ਇਹ ਹੋ ਗਿਆ ਜੀ ਆਪਣਾ ਨੈਕ ਦਾ ਨਿਸ਼ਾਨ, ਗਲੇ ਦਾ ਨਿਸ਼ਾਨ, ਠੀਕ ਹੈ ਜੀ। ਅਤੇ ਇਹਦੀ ਲੰਬਾਈ ਰੱਖੀ, ਚੌੜਾਈ ਤਾਂ ਇਹ ਪੰਜ ਇੰਚ ਰੱਖੀ ਹੈ ਜੀ ਮੈਂ, ਅਤੇ ਲੰਬਾਈ ਇਹਦੀ ਮੈਂ ਰੱਖੀ ਹੈ ਚੋ ਪੰਦਰਾਂ ਇੰਚ, ਤਾਂ ਕਿ ਇਹ ਚੌਦਾਂ ਇੰਚ ਤਿਆਰ ਹੋ ਰਹਿ ਜੂਗਾ ਆਪਣਾ। ਇਹ ਉੱਪਰ ਥੋੜ੍ਹਾ ਜਿਹਾ ਉਹਦੇ ਵਿੱਚ ਵੀ ਆਊਗਾ ਮੋਢਿਆਂ ਦੇ ਵਿੱਚ, ਅਤੇ ਇਹ ਆਪਣਾ ਇੰਨਾ ਕੁ ਰਹਿ ਜਾਣਾ ਜੀ। ਅਤੇ ਫਿਰ ਆਪਾਂ ਨੇ ਇੱਥੇ ਵੀ ਅੱਜ ਆਪਣਾ ਇਹ ਬਣੂਗਾ ਜਦ ਇਹ ਚੌਦਾਂ ਇੰਚ ਰੈਡੀ ਰਹਿ ਜੂਗਾ। ਫਿਰ ਆਪਾਂ ਨੇ ਇੱਥੇ ਡੇਢ ਇੰਚ ਦਾ ਨਿਸ਼ਾਨ ਲਗਾਉਣਾ। ਤੁਸੀਂ ਇੱਥੇ ਘੱਟ ਵੀ ਲਗਾ ਸਕਦੇ ਹੋ, ਤੁਹਾਡੀ ਮਰਜ਼ੀ ਹੈ ਇਹ, ਪਰ ਮੈਂ ਇਹ ਨਿਸ਼ਾਨ ਡੇਢ ਇੰਚ ਦਾ ਲਗਾਵਾਂਗੀ ਤਾਂ ਕਿ ਇਹ ਤਿੰਨ ਇੰਚ ਦਾ ਫਿਰ ਰਹਿ ਜਾਣਾ ਹੈ। ਅਤੇ ਤੁਸੀਂ ਜਿਹੜਾ ਇਹ ਵਾਲਾ ਨਿਸ਼ਾਨ ਲਗਾਇਆ ਹੈ ਇਹਨੂੰ ਇਹ ਵਾਲੇ ਨਿਸ਼ਾਨ ਦੇ ਨਾਲ ਮਿਲਾ ਦੇਣਾ। ਉਸ ਤੋਂ ਬਾਅਦ ਤੁਸੀਂ ਇੱਕ ਇੰਚ ਦਾ ਫੇਰ ਨਿਸ਼ਾਨ ਲਗਾਉਣਾ ਇੱਥੇ। ਇੱਕ ਇੰਚ ਜਿਹੜਾ ਇਹ ਆਪਾਂ ਨੇ ਰੱਖਿਆ ਹੋਇਆ, ਇੱਕ ਇੰਚ ਆਪਾਂ ਇੱਥੇ ਲਗਾਵਾਂਗੇ। ਇਹ ਵਾਲੇ ਨਿਸ਼ਾਨ ਨੂੰ ਵੀ ਆਪਾਂ ਮਿਲਾ ਦਾਂਗੇ ਤੇ ਆਪਾਂ ਨੇ ਫਿਰ ਕਟਿੰਗ ਕਰ ਲੈਣਾ ਜੀ।
ਇਹ ਆਪਾਂ ਨੇ ਕਟਿੰਗ ਕਰ ਲੈਣਾ। ਤੇ ਫਿਰ ਆਪਾਂ ਨੇ ਇਵੇਂ ਜੀ ਕੱਪੜਾ ਹੈ ਨਾ, ਕੱਪੜੇ ਦੇ ਵਿੱਚ ਆਪਣੇ ਤੇ ਕੋਈ ਜੋੜ ਹੋਵੇ ਚਾਹੇ ਹੈ ਨਾ, ਕੋਈ ਉਹ ਚੱਕਰ ਨਹੀਂ, ਕਿਉਂਕਿ ਇਹ ਤਾਂ ਅੰਦਰਲੀ ਸਾਈਡ ਫੋਲਡ ਹੋ ਜਾਣਾ ਹੈ। ਜੇ ਤੁਹਾਡੇ ਕੋਲ ਕੱਪੜਾ ਘੱਟ ਹੈ, ਤੁਸੀਂ ਜੋੜ ਲਗਾ ਕੇ ਵੀ ਪੂਰਾ ਕਰ ਸਕਦੇ ਹੋ। ਤੇ ਫਿਰ ਇਹਦੇ ਉੱਤੇ ਆਪਾਂ ਨੇ ਇਹ ਪ੍ਰੈਸ ਨਾਲ ਚਿਪਕਾ ਲੈਣਾ ਚੰਗੀ ਤਰ੍ਹਾਂ। ਤੇ ਫਿਰ ਜਿਹੜਾ ਇਹ ਆਪਣਾ ਵਿੱਚੋਂ ਨਿਕਲਿਆ ਹੋਇਆ ਏ ਪੇਪਰ, ਇਹਨੂੰ ਆਪਾਂ ਨੇ ਚਿਪਕਾ ਕੇ ਇਹਦੇ 'ਤੇ ਪਿੰਟੈਕਸ ਪਾ ਲੈਣੇ ਆ ਜੀ। ਇਹ ਪੇਪਰ ਆਪਾਂ ਨੇ ਵੇਸਟ ਨਹੀਂ ਕਰਨਾ ਹੈਗਾ, ਇਹਦੇ 'ਤੇ ਆਪਾਂ ਨੇ ਪਿੰਟੈਕਸ ਪਾ ਲੈਣੇ ਆ ਪੇ ਇਹਨੂੰ ਚਿਪਕਾ ਕੇ ਕੱਪੜੇ 'ਤੇ। ਤੇ ਫਿਰ ਆਪਾਂ ਨੇ ਕਟਿੰਗ ਕਰ ਲੈਣਾ ਜੀ ਗਲਾ, ਫਾਲਤੂ ਕੱਪੜਾ। ਫਿਰ ਆਪਾਂ ਨੇ ਇਹਨੂੰ ਜਿਵੇਂ ਆਪਾਂ ਨੈਕ ਦੂਜਾ ਨੈਕ ਆਪਾਂ ਸਿੰਪਲ ਨੈਕ ਆਪਣੇ ਗਲੇ ਬਣਾਉਣ ਲੱਗੇ ਲਗਾਉਂਦੇ ਹੁੰਦੇ ਆ, ਉਵੇਂ ਹੀ ਇਹ ਲੱਗੂਗਾ, ਬਸ ਇਹ ਥੋੜ੍ਹਾ ਉਹਦੇ ਨਾਲੋਂ ਵੱਡਾ ਏ। ਫਿਰ ਇਹ ਇਹਦੇ ਵਿੱਚ ਆਪਾਂ ਪੱਟੀਆਂ ਤਿਆਰ ਕਰਨੀਆਂ ਜਿਹੜੀਆਂ, ਉਹ ਵੀ ਆਪਾਂ ਨੇ ਹੁਣੇ ਕਰ ਲੈਣੀਆਂ, ਤਾਂ ਕਿ ਫਿਰ ਜਿਹੜਾ ਆਪਣਾ ਆਹ ਪ੍ਰੈਸ ਗਰਮ ਹੈ, ਇਸ ਕਰਕੇ ਆਪਾਂ ਨੇ ਹੁਣੇ ਕਰ ਲੈਣੀਆਂ ਉਹ ਵੀ ਪੱਟੀਆਂ ਤਿਆਰ। ਤੇ ਆਪਾਂ ਨੇ ਫਿਰ ਇੱਕ ਸਵਾ ਇੰਚ ਦੀ ਇਹ ਇੱਕ ਇਵੇਂ ਲੰਬੀ ਪੱਟੀ ਤਿਆਰ ਕਰ ਲੈਣੀ ਹੈ, ਦੋ ਕਰ ਲੈਣੀ ਹੈ ਜੀ, ਜਿੰਨਾ ਕੁ ਆਪਣੇ ਇਹ ਗਲੇ ਦੇ ਵਿੱਚ ਆ ਜਾਣ। ਤੇ ਆਹ ਜਿਹੜੀਆਂ ਪੱਟੀਆਂ, ਇਹਨੂੰ ਆਪਾਂ ਨੇ ਕੱਪੜੇ ਦੇ ਵਿੱਚ ਕਵਰ ਕਰ ਲੈਣਾ। ਤੇ ਆਪਾਂ ਨੇ ਇਵੇਂ ਦੋ ਪੱਟੀਆਂ ਇਹ ਤਿਆਰ ਕਰ ਲੈਣੀਆਂ ਜੀ। ਤੇ ਮੈਂ ਕਮੀਜ਼ ਤੇ ਲਗਾਵਾਂਗੀ ਗਲਾ। ਜਿਵੇਂ ਆਪਾਂ ਦੂਜਾ ਸਿੰਪਲ ਨੈਕ ਕੱਪੜੇ ਤੇ ਜੜਦੇ ਹਾਂ, ਆਪਾਂ ਨੇ ਉਵੇਂ ਹੀ ਇਹ ਪੇਪਰ ਵਾਲਾ ਨੈਕ ਜੜ ਲੈਣਾ ਜੀ।
ਤੁਸੀਂ ਜਿਵੇਂ ਜਿਵੇਂ ਵੀ ਤਰੀਕਾ ਯੂਜ਼ ਕਰਦੇ ਹੋ ਗਲਾ ਆਪਣਾ ਬਣਾਉਣ ਲੱਗੇ ਹੈ ਨਾ, ਵੀ ਜੜਨ ਲੱਗੇ ਕਮੀਜ਼ 'ਤੇ, ਉਵੇਂ ਹੀ ਤੁਸੀਂ ਇਹਨੂੰ ਜੜ ਲੈਣਾ ਜੀ। ਮੈਂ ਹਮੇਸ਼ਾ ਇਹੀ ਕਰਦੀ ਹੁੰਦੀ ਹਾਂ, ਜੇ ਛੋਟਾ ਨੈਕ ਵੀ ਹੁੰਦਾ ਏ ਜਿਹੜਾ ਸੱਤ ਇੰਚ ਦਾ ਆਪਾਂ ਪਾਉਂਦੇ ਹੁੰਦੇ ਹਾਂ, ਬਸ ਉਹ ਜਿੰਨਾ ਕੁ ਆਪਾਂ ਨੇ ਕੱਪੜਾ ਇਹ ਰੱਖਣਾ ਹੈ ਜੀ, ਵੀ ਮਾਰਜਨ ਰੱਖਣਾ, ਉਨਾ ਕੁ ਹੀ ਮੈਂ ਇੱਥੇ ਰੱਖਾਂਗੀ, ਬਾਕੀ ਨੂੰ ਮੈਂ ਕਟਿੰਗ ਕਰ ਰਹੀ ਹਾਂ। ਅਤੇ ਮੈਂ ਕਟਿੰਗ ਕਰਕੇ ਕੱਪੜੇ ਨੂੰ ਵੀ ਐਂ ਰੱਖ ਲੈਣਾ, ਇਹ ਮੈਂ ਇਹਦੇ 'ਤੇ ਲਗਾਵਾਂਗੀ। ਇਹ ਸੈਂਟਰ ਹੈਗਾ ਆਪਣਾ ਬਣਿਆ ਹੋਇਆ, ਆਪਾਂ ਨੇ ਇਹਦੇ 'ਤੇ ਇਹ ਰੱਖ ਕੇ ਇਹ ਫਾਲਤੂ ਕੱਪੜਾ ਜਿਹੜਾ ਇਹ ਕਟਿੰਗ ਕਰ ਦੇਣਾ। ਅਤੇ ਆਹ ਆਪਾਂ ਨੇ ਕਟਿੰਗ ਕਰ ਲਿਆ ਅਤੇ ਹੁਣ ਆਪਾਂ ਇਹਨੂੰ ਸਿੱਧਾ ਕਰਾਂਗੇ ਅਤੇ ਇਹਦੀ ਸਿਲਾਈ ਲਗਾਵਾਂਗੇ। ਇੱਥੇ ਸਿਲਾਈ ਲਗਾਵਾਂਗੇ। ਤੁਹਾਨੂੰ ਸਿਲਾਈ ਲਗਾ ਕੇ ਫਿਰ ਦਿਖਾਉਂਦੀ ਹਾਂ ਜੀ। ਅਤੇ ਆਪਾਂ ਨੇ ਇੱਥੇ ਦੋ ਕੱਟ ਲਗਾ ਲੈਣੇ ਆ ਜੀ ਅਤੇ ਇਹਨੂੰ ਗਲੇ ਨੂੰ ਪਲਟਾ ਦੇਣਾ। ਅਤੇ ਗਲਾ ਪਲਟਾਉਣ ਤੋਂ ਪਹਿਲਾਂ ਆਪਾਂ ਨੇ ਜਿਵੇਂ ਵੀ ਇਸ ਅਤੇ ਇਹਦੇ ਵਿੱਚ ਇੱਕ ਸਿਲਾਈ ਆਪਾਂ ਨੇ ਇਹ ਵਾਲਾ ਕੱਪੜਾ ਜਿਹੜਾ ਇਹ ਵਾਲੇ ਆਪਣਾ ਇੱਧਰ ਪੇਸਟਿੰਗ ਪੇਪਰ ਹੈ, ਇੱਧਰਲੀ ਸਾਈਡ ਕਰਕੇ ਇਹ ਕੱਪੜੇ 'ਤੇ ਆਪਾਂ ਨੇ ਸਿਲਾਈ ਲਗਾ ਲੈਣੀ ਹੈ। ਅਤੇ ਆਪਾਂ ਨੇ ਇਹ ਕੱਚਾ ਕਰ ਲੈਣਾ ਜੀ। ਇਹ ਆਪਾਂ ਤਰਪਾਈ ਕਰਨ ਤੋਂ ਬਾਅਦ ਉਧੇੜ ਦਾਂਗੇ। ਅਤੇ ਜਿਹੜਾ ਆਪਾਂ ਨੇ ਇਹ ਪੇਸਟਿੰਗ ਪੇਪਰ ਪਾ ਕੇ ਇਹ ਕੱਪੜਾ ਫੋਲਡ ਕੀਤਾ, ਇਹਦੇ 'ਤੇ ਆਪਾਂ ਨੇ ਇਵੇਂ ਸਿਲਾਈ ਲਗਾ ਲੈਣੀ ਹੈ। ਅਤੇ ਇਹ ਫੋਲਡ ਕਰਨਾ ਜ਼ਰੂਰੀ ਹੈ ਜੀ। ਜੇ ਤੁਸੀਂ ਐਂ ਹੀ ਇਹਨੂੰ ਛੱਡ ਦੋਗੇ ਇੱਧਰ, ਫਿਰ ਧਾਗੇ ਨਿਕਲੂਗੇ, ਜਾਂ ਫਿਰ ਤੁਸੀਂ ਇਹਨੂੰ ਓਵਰਲੋਕ ਕਰਿਓ ਜਾਂ ਫਿਰ ਇਵੇਂ ਸਿਲਾਈ ਲਗਾ ਲਿਓ। ਮੈਂ ਇਵੇਂ ਹੀ ਸਿਲਾਈ ਲਗਾਉਣ ਲੱਗੀ ਹਾਂ। ਆਹ ਦੇਖੋ ਜੀ, ਫਿਰ ਤੁਸੀਂ ਨਾ ਤੇ ਤੁਸੀਂ ਨਾ ਇਹਦੇ ਵਿੱਚ ਲੈਸ ਲਗਾ ਕੇ ਫਿਰ ਇਹ ਜੋੜ, ਇਹਦੇ ਨਾਲ ਜੋੜਨੀ ਹੈ ਜੀ ਇਹ। ਤੁਸੀਂ ਇੱਥੇ ਲੈਸ ਵੀ ਲਗਾ ਸਕਦੇ ਹੋ, ਪਾਈਪਿੰਗ ਵੀ ਲਗਾ ਸਕਦੇ ਹੋ, ਤੁਹਾਡੀ ਮਰਜ਼ੀ ਹੈ ਜੀ। ਮੈਂ ਇਹਦੇ ਵਿੱਚ ਇੱਕ ਕਢਾਈ ਨਾਲ ਦੀ ਮੈਚਿੰਗ ਪਾਈਪਿੰਗ ਸੋਰੀ ਲੈਸ ਲਿੱਤੀ ਹੈ ਅਤੇ ਆਪਾਂ ਨੇ ਇਹ ਇਵੇਂ ਇਹਦੇ ਵਿੱਚ ਰੱਖ ਕੇ ਜਿੰਨੀ ਕੁ ਆਪਾਂ ਨੇ ਬਾਹਰ ਦਿਖਾਣੀ ਆ, ਆਪਾਂ ਨੇ ਉਨੀ ਕੁ ਬਾਹਰ ਰੱਖ ਕੇ ਸਿਲਾਈ ਲਗਾ ਦੇਣੀ ਆ। ਤੁਸੀਂ ਐਵੇਂ ਪਹਿਲਾਂ ਵੀ ਲਗਾ ਸਕਦੇ ਹੋ ਇਹਨੂੰ, ਵੀ ਪਹਿਲਾਂ ਇਹਨੂੰ ਲਗਾ ਕੇ ਫੇਰ ਉੱਪਰ ਗਲੇ ਨੂੰ ਅਟੈਚ ਕਰ ਸਕਦੇ ਹੋ। ਤੁਸੀਂ ਨਾਲ ਨਾਲ ਵੀ ਲਗਾ ਸਕਦੇ ਹੋ। ਅਤੇ ਮੈਂ ਦੋਵੇਂ ਸਾਈਡ ਇਵੇਂ ਹੀ ਲਗਾਵਾਂਗੀ ਅਤੇ ਲਗਾ ਕੇ ਫਿਰ ਤੁਹਾਨੂੰ ਦਿਖਾਉਂਦੀ ਹਾਂ ਜੀ। ਆਹ ਦੇਖੋ ਜੀ, ਆਪਾਂ ਨੇ ਇਹ ਦੋਵੇਂ ਪਾਸੇ ਇਵੇਂ ਪੱਟੀਆਂ ਵਿੱਚ ਲੈਸ ਰੱਖ ਕੇ ਇਹ ਅਟੈਚ ਕਰ ਲਈਆਂ ਇਹਦੇ ਨਾਲ। ਅਤੇ ਹੁਣ ਆਪਾਂ ਇਹਦੇ ਵਿੱਚ ਵਾਲਾ ਪੈਚ ਤਿਆਰ ਕਰਾਂਗੇ, ਜਿਹੜਾ ਇਹਦੇ ਵਿੱਚੋਂ ਗਲੇ ਦੇ ਵਿੱਚੋਂ ਕੱਪੜਾ ਸੋਰੀ ਪੇਪਰ ਨਿਕਲਿਆ ਸੀਗਾ, ਆਪਾਂ ਉਹਦੇ 'ਤੇ ਆਪਾਂ ਚਾਹੇ ਪਿੰਟੈਕਸ ਪਾ ਲਾਂਗੇ, ਚਾਹੇ ਆਪਾਂ ਇਹ ਲੈਸ ਲਗਾ ਕੇ ਅਤੇ ਕੋ ਜਿਵੇਂ ਮਰਜ਼ੀ ਤੁਸੀਂ ਜਿੰਨਾ ਆਪਣਾ ਨੈਕ ਹੋਊਗਾ ਉਹਨੂੰ ਛੱਡ ਕੇ ਆਪਾਂ ਤਿਆਰ ਕਰਾਂਗੇ। ਅਤੇ ਮੈਂ ਹੁਣ ਤੁਹਾਨੂੰ ਅੱਗੇ ਦਿਖਾਉਂਦੀ ਹਾਂ ਇਹਦਾ ਆਪਾਂ ਕੀ ਕਰਾਂਗੇ। ਅਤੇ ਮੇਰੇ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਅਤੇ ਜਿਨ੍ਹਾਂ ਨੇ ਕੀਤਾ ਹੋਇਆ ਉਹਨਾਂ ਦਾ thank you ਜੀ। ਇਹ ਇੱਕ ਡਿਮਾਂਡ 'ਤੇ ਆਪਾਂ ਗਲਾ ਦਿਖਾ ਰਹੀ ਹਾਂ, ਮੈਂ ਵੀਡੀਓ ਬਣਾ ਰਹੀ ਹਾਂ। ਇੱਕ ਬਲਜੀਤ ਕੌਰ ਦੇ ਨਾਂ ਤੋਂ ਇਹ ਕਮੈਂਟ ਆਇਆ ਸੀਗਾ ਮੈਨੂੰ ਕਿ ਸਾਨੂੰ ਇਹ ਗਲਾ ਬਣਾਉਣਾ ਦੱਸੋ ਜੀ, ਤਾਂ ਕਰਕੇ ਮੈਂ ਇਹ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ। ਅਤੇ ਤੁਸੀਂ ਵੀ ਇਵੇਂ ਜੀ ਕੋਈ ਵੀ ਤੁਸੀਂ ਮੇਰੇ ਤੋਂ ਕੋਈ ਡਿਜ਼ਾਇਨ ਸਿੱਖਣਾ ਚਾਹੁੰਦੇ ਹੋ, ਤੁਸੀਂ ਉਹਦੀ ਪਿਕ ਵੀ ਭੇਜ ਸਕਦੇ ਹੋ। ਆਪਾਂ ਕੋਸ਼ਿਸ਼ ਕਰਾਂਗੇ ਕਿ ਤੁਹਾਨੂੰ ਉਵੇਂ ਦਾ ਹੀ ਡਿਜ਼ਾਇਨ ਆਪਾਂ ਸਿਖਾ ਸਕੀਏ। ਅਤੇ ਤੁਸੀਂ ਦੇਖੋ ਜੀ, ਇਵੇਂ ਕੋਈ ਪੈਚ ਤਿਆਰ ਕਰ ਲੈਣਾ, ਕੋਈ ਵੀ ਜਿਵੇਂ ਤੁਹਾਨੂੰ ਪਸੰਦ ਹੈ। ਜੇ ਤੁ ਤੁਸੀਂ ਲੈਸ ਭਰਨਾ ਚਾਹੁੰਦੇ ਹੋ, ਜੇ ਤੁਸੀਂ ਇਵੇਂ ਲੈਸ ਭਰਨਾ ਚਾਹੁੰਦੇ ਹੋ ਇਹਦੇ ਵਿੱਚ, ਤੁਸੀਂ ਲੈਸ ਵੀ ਭਰ ਸਕਦੇ ਹੋ ਪੈਚ ਦੇ ਵਿੱਚ। ਜੇ ਤੁਸੀਂ ਬਟਨ ਲਗਾਉਣਾ ਚਾਹੁੰਦੇ ਹੋ ਬਟਨ, ਤੇ ਤੁਸੀਂ ਐਵੇਂ ਖਾਲੀ ਵੀ, ਜੇ ਤੁਸੀਂ ਕੁਛ ਵੀ ਨਹੀਂ ਕਰਨਾ ਚਾਹੁੰਦੇ, ਬਸ ਇਵੇਂ ਖਾਲੀ ਪੈਚ ਰੱਖ ਕੇ ਕੱਪੜੇ ਨਾਲ ਅਟੈਚ ਕਰਕੇ ਤੁਸੀਂ ਬਟਨ ਵੀ ਲਗਾ ਸਕਦੇ ਹੋ, ਅਤੇ ਤੁਸੀਂ ਐਵੇਂ ਪਿੰਟੈਕਸ ਵੀ ਪਾ ਸਕਦੇ ਹੋ। ਆ ਅੱਧੇ ਅੱਧੇ ਇੰਚ ਦੇ ਆਪਾਂ ਨੇ ਪਿੰਟੈਕਸ ਪਾਏ ਆ ਅਤੇ ਆਪਾਂ ਇਹਨੂੰ ਇੱਥੇ ਰੱਖਾਂਗੇ। ਜਿਹੜਾ ਇਹ ਐਕਸਟਰਾ ਹੈ ਆਪਾਂ ਇਹਨੂੰ ਫੋਲਡ ਕਰ ਦਾਂਗੇ। ਅਤੇ ਇੱਥੇ ਮੈਂ ਥੋੜ੍ਹੀ ਜਿਹੀ ਲੈਸ ਲਗਾਵਾਂਗੀ, ਖਾਲੀ ਲੱਗ ਰਿਹਾ ਇੱਥੋਂ। ਅਤੇ ਜਿੰਨਾ ਆਪਣਾ ਗਲਾ ਏ, ਨੈਕ ਆਪਣਾ, ਤੁਸੀਂ ਤੇ ਦੇਖੋ ਜੀ, ਫਿਰ ਆਪਾਂ ਨੇ ਇਹ ਪੈਚ ਇਵੇਂ ਤਿਆਰ ਕਰ ਲਿਆ ਏ। ਇਹ ਮੈਂ ਪਿੰਟੈਕਸ ਪਾ ਕੇ ਕੀਤਾ ਤੇ ਫਿਰ ਤੁਸੀਂ ਇਵੇਂ ਪੈਚ ਕੋਈ ਵੀ ਆਪਣੀ ਮਰਜ਼ੀ ਨਾਲ ਇਹਦੇ ਵਿੱਚ ਰੈਡੀ ਕਰਕੇ ਲਗਾ ਸਕਦੇ ਹੋ ਜੀ। ਤੇ ਤੁਸੀਂ ਨਾ ਫਿਰ ਐਵੇਂ ਦੇਖ ਲੈਣਾ ਵੀ ਉੱਪਰੋਂ ਗਲਾ ਤੁਸੀਂ ਸਾਢੇ ਛੇ ਇੰਚ ਰੱਖਣਾ, ਸੱਤ ਇੰਚ ਰੱਖਣਾ, ਉਹ ਤੁਹਾਡੀ ਮਰਜ਼ੀ ਹੈ ਜੀ। ਤੇ ਮੈਂ ਇੱਥੇ ਸੱਤ ਇੰਚ ਗਲਾ ਰੱਖਾਂਗੀ ਕਿਉਂਕਿ ਅੱਧਾ ਇੰਚ ਇਹ ਉੱਪਰ ਤੀਰੇ ਦੇ ਵਿੱਚ ਵੀ ਆਊਗਾ ਤੇ ਇਹ ਸਾਢੇ ਛੇ ਰੈਡੀ ਰਹਿ ਜਾਊਗਾ। ਤੇ ਤੁਸੀਂ ਇੱਥੋਂ ਇਹ ਖੁੱਲ੍ਹਾ ਰੱਖਣਾ ਜੀ। ਤੇ ਇਹ ਵਾਲੇ ਪੈਚ ਦੀ ਸਿਲਾਈ ਤੁਸੀਂ ਇਹ ਵਾਲੀ ਲੈਸ ਦੀ ਜਿਹੜੀ ਇਹ ਸਿਲਾਈ ਲੱਗੀ ਹੋਈ ਹੈ ਜੀ, ਇਹਦੇ ਉੱਤੇ ਲਗਾਉਣੀ ਹੈ ਸਿਲਾਈ। ਤੇ ਇੱਥੋਂ ਇਹ ਇਵੇਂ ਖੁੱਲ੍ਹਾ ਰੱਖਣਾ ਹੈ ਜੀ। ਇੱਥੋਂ ਇਹ ਸਿਲਾਈ ਲਗਾ ਕੇ ਇਵੇਂ ਇਹ ਇੱਥੋਂ ਲਿਆ ਕੇ ਇਹਦੇ ਉੱਤੇ ਸਿਲਾਈ ਲਗਾਉਣੀ ਹੈ ਤੁਸੀਂ ਲੈਸ ਦੇ ਨਾਲ ਨਾਲ। ਇਵੇਂ ਇਹ ਗਲਾ ਬਣ ਕੇ ਰੈਡੀ ਹੈ ਜੀ। ਤੇ ਤੁਸੀਂ ਇੱਥੇ ਮੋਤੀ ਵੀ ਲਗਾ ਸਕਦੇ ਹੋ, ਤੁਸੀਂ ਬਟਨ ਵੀ ਲਗਾ ਸਕਦੇ ਹੋ। ਇਹ ਹਲੇ ਮੈਂ ਸਿਲਾਈ ਲਗਾਉਣੀ ਹੈ। ਤੇ ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਤੁਹਾਨੂੰ ਮੇਰੀ ਵੀਡੀਓ ਇਹ ਕਿਵੇਂ ਦੀ ਲੱਗੀ। ਤੇ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਤੇ ਵੀਡੀਓ ਦੇਖਣ ਲਈ thank you.